ਲੈ
ਹੋਇਆ ਕੀ ਹੈ ਵੀਰੇ, ਹੁਣ ਸਾਰੀ ਦੁਪਹਿਰੀ ਧੁੱਪੇ ਖੜੇ ਰਹੇ ਆ, ਹੁਣ ਸ਼ਾਮ ਦੇ ਟਾਈਮ ਦੁਕਾਨਦਾਰੀ ਦਾ ਟਾਈਮ ਸੀ, ਆਹ ਕੰਮ ਹੋ ਗਿਆ, ਦੇਖ ਲਓ ਭਜਾ ਰਹੇ ਆ।
ਨਹੀਂ ਲੱਗਦਾ ਨਹੀਂ ਕਿਤੇ ਨਾ ਕਿਤੇ ਆਹ ਤੁਹਾਡੇ ਕਰਕੇ ਐਕਸੀਡੈਂਟ ਵੀ ਹੁੰਦੇ ਨੇ?
ਨਹੀਂ ਵੀਰੇ, ਹੁੰਦਾ ਨਹੀਂ ਵੀਰੇ।
ਹਾਂਜੀ, ਤੁਸੀਂ ਉਰੇ ਰੋਕ ਗਾਹਕ ਨੂੰ ਰੋਕਦੇ ਹੋ?
ਸਾਡੇ ਕਰਕੇ ਕਿਹੜਾ ਐਕਸੀਡੈਂਟ ਹੋ? ਅਸੀਂ ਤਾਂ ਵੀਰੇ ਪਿੱਛੇ ਲਾਉਨੇ ਆ, ਕਸ਼- ਜਿਵੇਂ ਕਾਰਪੋਰੇਸ਼ਨ ਵਾਲੇ ਕਹਿੰਦੇ ਆ।
ਨਹੀਂ ਨਹੀਂ, ਤੁਸੀਂ ਗਾਹਕ ਨੂੰ ਖੜਾਉਂਦੇ ਹੋ ਉਰੇ, ਐਕਸੀਡੈਂਟ ਦਾ ਕਾਰਨ ਨਹੀਂ ਬਣਦਾ ਕਿਤੇ ਨਾ ਕਿਤੇ?
ਕੋਈ ਨਹੀਂ ਹੁੰਦਾ ਵੀਰੇ ਐਕਸੀਡੈਂਟ ਸਾਡੇ ਕਾਰਨ।
ਤੇ ਹੁਣ ਤੁਹਾਨੂੰ ਉਰੇ ਰੋ- ਰੋਕਿਆ ਜਾ ਰਿਹਾ ਲਾਉਣ ਤੋਂ?
ਚੱਲੇ ਜੀ ਸਰ, ਚਲੋ ਜੀ, ਸਾਈਡ ਤੇ ਲਾ ਲਓ।
ਇਹ ਕੀ ਹੋਇਆ ਕੀ ਆ ਪੁਲਿਸ ਵਾਲੇ?
कुछ नहीं, ऐसे ही रोड पे जाम लग रहा था इसलिए।
हैं?
रोड पे जाम लग रहे हैं, भेज रहे ना।
अच्छा, रोड पे लगता नहीं आपको एक्सीडेंट का कारण बनते हो आप, साइड पे रोक लेते हो?
हाँ जी।
एक्सीडेंट भी होते हैं आपकी वजह से, साइड पे गाहक करते हैं।
एक्सीडेंट कहाँ होता है?
नहीं नहीं, हमारे नहीं होते, हमारे नहीं होते, हम तो शाम को आते हैं।
हाँ जी, शाम को आते हो?
हाँ, दिन में नहीं देखते।
मना कर रहे हैं, मना कर रहे हैं आपको?
छह बजे हाँ,
नहीं कर रहे हम।
हाँ जी,
नहीं कर रहे, मैंने तो मना जाने के बोल रहे, जा रहे हैं अभी।
आज जा रहे हो?
हाँ जी।
कोई परमिशन वगैरह है आपके पास? परमिशन वगैरह है जहाँ पे लगाने की?
कमेटी को कमेटी की परमिशन है ना।
कितने पैसे कितने पैसे देते हो? कितने पैसे देते हो?
पर्ची कटती है,
पर्ची कटवाते हैं दो
हाँ जी, कि,
पर्ची कटवाते हैं
तीन हजार की, तीन हजार।
कितने की?
तीन हजार रुपये।
तीन हजार रुपए की महीने की। पुलिस आई थी, क्या हु- हुआ क्या है?
ਸਰ, ਐਸਾ ਬਾਤ ਹੈ ਕਿ ਸਕਰੀਨ ਵਰਕ ਸਾਰੇ ਨੂੰ ਦਿੱਕਤ ਹੁੰਦੀ ਹੈ, ਫਰੀ ਵਾਲੇ ਨੂੰ ਕੋਈ ਦਿੱਕਤ ਨਹੀਂ ਹੈ।
हाँ जी,
ਫਰੀ ਵਾਲੇ ਸਾਈਡ ਤੇ ਤੋਂ ਬਿਲਕੁਲ ਲਾਇਆ ਹੁੰਦਾ, ਫਰੀ ਵਾਲੇ ਨੂੰ ਕੋਈ ਦਿੱਕਤ ਨਹੀਂ ਹੈ। ਮੋਟਰਸਾਈਕਲ ਲੱਗ ਜਾਂਦੇ ਉਹ ਸਕਰੀਨ ਵਾਲੇ ਦੇ ਨਾਲ।
फलूदा वाला, फलूदा वाला।
ਹਾਂ, ਫਰੂਦਾ ਵਾਲੇ ਕਰਕੇ ਸਾਰੇ ਉਹਦੇ ਕਰਕੇ ਗੱਡੀ ਵਿਚਾਲੇ ਰੋਡ ਦੇ ਉੱਤੇ ਹੀ ਖੜਾ ਦਿੰਦੇ ਆ, ਉਹਦੇ ਕਰਕੇ ਹੀ ਸਾਰੇ ਪੰਗਾ ਪੈਂਦੇ ਆ, ਹੋਰ ਕੋਈ ਗੱਲ ਨਹੀਂ ਹੈ। ਪੁਲਿਸ ਵਾਲਿਆਂ ਨੂੰ ਸਰ, ਇਹ ਬੰਦਾ ਇੱਧਰ ਰਹਿੰਦੇ ਆਪਣੇ ਦੁਗਰੀ ਸਾਈਡ ਤੇ, ਹੋਰ ਕੋਈ ਗੱਲ ਨਹੀਂ।
नहीं, ये कहाँ से आया जी बंदा, कौन है? कितने साल से काम कर रहा है वो?
ਇਹ ਹੋ ਗਿਆ ਸਾਡੇ ਫਰੂਦੇ ਵਾਲੇ ਨੇ ਚਾਰ ਸਾਲ ਦੇ ਇੱਥੇ ਲਾਉਂਦੇ ਆ ਜੀ।
नहीं, वो बोलता है पर्ची कटाता हूँ, पर्ची पर्ची कटा।
ਪਰਚੀ ਤੋਂ ਸਾਡੇ ਕਮੇਟੀ ਦੇ ਤਾਂ ਹੈਗੇ ਆ ਪੰਦਰਾਂ ਸੌ ਰੁਪਏ ਦੇ ਮਹੀਨੇ ਹੈਗੇ ਆ ਕਮੇਟੀ ਦਾ, ਪਰਚੀ ਦਾ, ਹੋਰ ਕੋਈ ਗੱਲ ਨਹੀਂ ਹੈ, ਪਰ ਪੰਦਰਾਂ ਸੌ ਰੁਪਏ ਲੱਗਦਾ ਹੀ ਹੈ।
नहीं लगता नहीं एक्सीडेंट कारण बनता है, एक्सीडेंट एक्सीडेंट होते हैं।
ਬੰਦੇ ਆ ਉਹਦੇ ਸਕਰੀਨ ਵਾਲੇ ਹੀ ਕਰਕੇ ਹੀ ਬੰਦੇ ਆ ਜੀ, ਇਹ ਘਟਨਾ ਹੋ ਸਕਦੇ ਆ। हाँ हाँ, उसका ਗੱਦੀ ਹਟਾਣਾ ਚਾਹੀਏ ਬਿਲਕੁਲ, ਉਹਦੇ ਹੀ ਕਰਕੇ ਸਾਰੇ ਦਿੱਕਤ ਹੁੰਦੇ ਆ ਬਸ।
क्या उसका रेट हटाना चाहिए? शिकायत करोगे कोई?
ਹਾਂਜੀ ਹਾਂਜੀ, ਸ਼ਿਕਾਇਤ ਹੈ, ਉਹਦੇ ਉਹਦੇ ਗੱਦੀ ਹਟਾਉਣਾ ਚਾਹੀਦਾ।
शिकायत करोगे?
ਬਾਕੀ ਫਰੀ ਵਾਲੇ ਦਾ ਕੋਈ ਦਿੱਕਤ ਨਹੀਂ, ਫਰੀ ਵਾਲਾ ਬਿਲਕੁਲ ਨਾਲ ਸਤਾ ਕੇ ਲੇਰੀ ਲਾਉਂਦੇ ਆ, ਉਹਦੇ ਕਰਕੇ ਕੋਈ ਦਿੱਕਤ ਨਹੀਂ ਫਰੀ ਵਾਲੇ ਦੇ ਨਾਲ।
ਠੀਕ ਹੈ।
ਓਕੇ।
ਕੀ ਨਾਮ ਤੁਹਾਡਾ?
A S I Shakti Kumar, zone five incharge.
ਅੱਛਾ ਸਰ, ਦੇਖਿਆ ਜਾਵੇ ਤੁਸੀਂ ਨਹਿਰ ਤੇ ਅ, ਲੋਕਾਂ ਨੂੰ ਅ, ਜਾਗਰੂਕ ਕਰ ਰਹੇ ਹੋ, ਕੀ ਸਰ ਕੀ ਹੋਇਆ ਕੀ ਹੈ?
ਅਸੀਂ ਇਹਨਾਂ ਜਿਹੜੀਆਂ ਰੇਹੜੀਆਂ ਲੱਗਦੀਆਂ ਰੋਡ ਦੇ ਉੱਤੇ, ਇਹਨਾਂ ਨੂੰ ਇਹੀ ਅਵੇਅਰ ਕਰਦੇ ਹਾਂ ਵੀ ਆਪਣੀਆਂ ਰੇਹੜੀਆਂ ਜਿਹੜੀਆਂ ਜ਼ਿਆਦਾ ਸਾਈਡ ਤੇ ਕਰਕੇ ਲਾਇਆ ਕਰੋ, ਅੱਗੇ ਗੱਡੀਆਂ ਖੜ੍ਹ ਜਾਂਦੀਆਂ ਨੇ, ਜਿਹਦੇ ਨਾਲ ਜਾਮ ਲੱਗਦਾ ਵਾ।
ਅੱਛਾ ਜੀ।
ਤੇ ਅੱਜ ਅਸੀਂ ਰੇਹੜੀਆਂ ਸਾਰੀਆਂ ਹਟਵਾਈਆਂ, ਇਹਨਾਂ ਨੂੰ ਇੱਕ ਵਾਰੀ ਵਾਰਨਿੰਗ ਦੇ ਦਿੱਤੀ ਹੈ, ਦੁਬਾਰਾ ਵਾਰਨਿੰਗ ਨਹੀਂ ਦੇਣੀ ਇਹਨਾਂ ਨੂੰ ਅਸੀਂ।
ਸਰ, ਦੇਖਿਆ ਜਾਵੇ ਕਿ ਫਲੂਦਾ ਵਾਲਾ ਖੜਦਾ ਬਹੁਤ, ਉੱਥੇ ਲੋਕੀ ਖੜਦੇ ਨੇ, ਗੱਡੀਆਂ ਦਾ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਨੇ ਉਰੇ।
ਕੋਈ ਗੱਲ ਨਹੀਂ, ਉਹ ਵੀ ਅਸੀਂ ਹਟਾ ਦਿਆਂਗੇ ਸਾਰੀਆਂ ਗੱਡੀ, ਸਾਰੀ ਸੜਕ ਜਿਹੜੀ ਸਾਫ਼ ਮਿਲੂਗੀ ਤੁਹਾਨੂੰ, ਕੋਈ ਇੱਦਾਂ ਦੀ ਦਿੱਕਤ ਨਹੀਂ ਆਊਗੀ ਜਾਮ ਦੀ।
ਠੀਕ ਆ, ਹੁਣ ਅਸੀਂ ਕਰਾਂਗੇ ਕੰਟਰੋਲ। ਸਾਨੂੰ ਪਤਾ ਲੱਗ ਗਿਆ, ਜਿਹੜੀਆਂ ਨਹਿਰ ਦੇ ਆਲੇ ਦੁਆਲੇ ਜਿੰਨੀਆਂ ਵੀ ਰੇਹੜੀਆਂ ਲੱਗਦੀਆਂ, ਅੱਜ ਅਸੀਂ ਸਾਰੀਆਂ ਭਜਾ ਦਿੱਤੀਆਂ। ਇਹਨਾਂ ਨੂੰ ਵਾਰਨਿੰਗ ਵੀ ਦੇਤੀ ਇੱਕ ਵਾਰੀ ਅਸੀਂ।
ਸਰ, ਕਿੱਦਾਂ ਦੀ ਰੇਹੜੀ ਲੱਗਦੀਆਂ ਉਰੇ?
ਇੱਥੇ ਜਿਵੇਂ ਫਰੂਟ ਦੀਆਂ ਰੇਹੜੀਆਂ ਹੋ ਗਈਆਂ, ਜਿਵੇਂ ਆਈਸਕ੍ਰੀਮ ਦੀਆਂ ਰੇਹੜੀਆਂ ਹੋ ਗਈਆਂ, ਇਹਨਾਂ ਇਹ ਰਾਤ ਵੀ ਦੇਰ ਰਾਤ ਤੱਕ ਖੜ੍ਹੇ ਰਹਿੰਦੇ। ਇਹਨਾਂ ਨੂੰ ਅਸੀਂ ਕਿਹਾ ਵੀ ਤੁਹਾਡੀ ਫਿਰ ਰਾਤ ਨੂੰ ਲੁੱਟ ਖੋਹ ਹੁੰਦੀ ਆ, ਆਪਣਾ ਟਾਈਮ ਨਾਲ ਘਰੇ ਜਾਓ। ਅਤੇ ਜੇ ਨਹੀਂ ਸਮਝਣਗੇ, ਫਿਰ ਅਸੀਂ ਇਹਨਾਂ ਦੇ ਸੰਬੰਧਿਤ ਕਾ
ਸਰ, ਕਾਨੂੰਨ ਮੁਤਾਬਕ ਨਹੀਂ ਰੋਡ ਤੇ ਖੜ ਸਕਦੇ ਆ ਇਹ?
ਨਹੀਂ ਖੜ੍ਹ ਸਕਦੇ ਜੀ ਇਹ। ਇਹਨਾਂ ਨੂੰ ਅਸੀਂ ਜ਼ਿਆਦਾ ਕਿਹਾ ਵੀ ਜਿੱਥੇ ਪਾਰਕਿੰਗ ਦੀ ਜਗ੍ਹਾ ਹੋਵੇ, ਜਿਹੜੀ ਤੁਹਾਡੇ ਕੋਲ ਕਿਸੇ ਗਾਹਕ ਨੇ ਸਮਾਨ ਲੈਣ ਆਉਣਾ, ਵੀ ਕਿਸੇ ਤਰ੍ਹਾਂ ਦੀ ਕਿਸੇ ਪਬਲਿਕ ਨੂੰ ਪਰੇਸ਼ਾਨੀ ਨਾ ਹੋਵੇ, ਜਿਹੜੀ ਕਿ ਟ੍ਰੈਫਿਕ ਸਾਡੀ ਰੈਗੂਲਰ ਚੱਲਦੀ ਰਹੇ।
ਤੇ ਸਰ, ਇਹ ਜੇ ਕੱਲ੍ਹ ਨੂੰ ਨਹੀਂ ਮੰਨਦੇ ਫਿਰ ਕੀ ਕਾਰਵਾਈ ਕਰੋਗੇ?
ਫਿਰ ਅਸੀਂ ਇਹਨਾਂ ਦੇ ਜੋ ਕਾਰਵਾਈ ਅਮਲ ਵਿੱਚ ਲਿਆਵਾਂਗੇ, ਕਾਰਪੋਰੇਸ਼ਨ ਦੇ ਵਿੱਚ ਜੋ ਇਹਨਾਂ ਦੇ ਖਿਲਾਫ ਇਹਨਾਂ ਨੂੰ ਜੁਰਮਾਨਾ ਕਰਾਵਾਂਗੇ ਅਸੀਂ।
ਤੇ ਸਰ, ਕਾਰ ਕਾਰਪੋਰੇਸ਼ਨ ਵੱਲੋਂ ਕਿਹਾ ਗਿਆ ਸੀ ਪੰਦਰਾਂ ਸੌ ਰੁਪਏ ਦਿੰਦੇ ਆ ਇਹਨਾਂ ਨੂੰ।
ਉਹ ਕੋਈ ਗੱਲ ਨਹੀਂ, ਅਸੀਂ ਕਰਾਂਗੇ ਉਹਨਾਂ ਨਾਲ ਵੀ, ਆਪਣੇ ਬਾਲਾਤਰ ਅਫਸਰਾਂ ਨਾਲ ਵੀ ਇਹ ਅਸੀਂ ਕਰਾਂਗੇ ਮੀਟਿੰਗ ਵੀ ਇਹ ਜਿਹੜੀਆਂ ਰੇਹੜੀਆਂ ਇਹਨਾਂ ਦਾ ਜਾਮ ਲੱਗਦਾ, ਵੀ ਇਹਨਾਂ ਦਾ ਕੋਈ ਹੱਲ ਕਰਾਇਆ ਜਾਵੇ।
ਠੀਕ ਹੈ ਸਰ।